ਇਸ ਵੇਲੇ ਦੀ ਵੱਡੀ ਖਬਰ, SGPC ਵੱਲੋਂ ਸੁਪਰੀਮ ਕੋਰਟ ਵਿੱਚ ਪਾਈ ਗਈ Petition ਨੂੰ ਸੁਪਰੀਮ ਕੋਰਟ ਨੇ SGPC ਨੂੰ ਫੌਰੀ ਰਾਹਤ ਦੇਣ ਤੋਂ ਨਾ ਕਰ ਦਿੱਤੀ ਹੈ। SGPC ਨੇ ਹਰਿਆਣਾ ਦੇ ਗੁਰਦੁਆਰਿਆਂ ਦਾ ਪ੍ਰਬੰਧ ਫਿਲਹਾਲ SGPC ਦੇ ਹੱਥਾਂ ਵਿੱਚ ਹੀ ਰੱਖਣ ਸੰਬੰਧੀ ਸੁਪਰੀਮ ਕੋਰਟ ਵਿੱਚ Petition ਪਾਈ ਸੀ। ਸੁਪਰੀਮ ਕੋਰਟ ਨੇ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਖਿਲਾਫ ਪਾਈ ਗਈ Petition ਤੇ ਸੁਣਵਾਈ ਨੂੰ ਕੱਲ੍ਹ ਤੱਕ ਟਾਲ ਦਿੱਤਾ ਹੈ ਅਤੇ SGPC ਨੂੰ ਫੌਰੀ ਰਾਹਤ ਦੇਣ ਤੋਂ ਮਨਾ ਕਰ ਦਿੱਤਾ ਹੈ। ਯਾਨੀ ਕਿ ਫਿਲਹਾਲ ਇਹ ਫੈਸਲਾ HSGMC ਐਡਹੌਕ ਦੇ ਪੱਖ ਵਿੱਚ ਹੀ ਗਿਆ ਹੈ। ਹਰਭਜਨ ਸਿੰਘ, ਜਿਨ੍ਹਾਂ ਨੇ ਇਹ Petition ਪਾਈ ਸੀ, ਉਹ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਹਰਭਜਨ ਜੀ, ਫਿਲਹਾਲ ਤੇ ਫੈਸਲਾ HSGMC ਦੇ ਹੱਕ ਵਿੱਚ ਹੀ ਰਿਹਾ ਹੈ।
ਦੇਖੋ, ਇਸ ਤਰ੍ਹਾਂ ਹੈ ਵੀ ਸਾਡੇ ਸੁਪਰੀਮ ਜਿਹੜੀ ਤਾਕਤ ਹੈ ਉਹ ਅਕਾਲ ਤਖਤ ਹੈ।
ਜੀ ਜੀ।
ਔਰ ਹਰ ਸਿੱਖ ਜਿਹੜਾ ਹੈ ਅਕਾਲ ਤਖਤ ਦੇ ਅੱਗੇ ਸਿਰ ਨਿਵਾਉਂਦਾ ਹੈ ਔਰ ਉਸ ਦਾ ਹਰ ਹੁਕਮ ਮੰਨਦਾ ਹੈ।
ਜੀ। ਜੀ।
ਔਰ ਪਿੱਛੇ ਜੋ ਇਲੈਕਸ਼ਨ ਹੋਈ ਹੈ
ਜੀ ਜੀ
ਦੋ ਹਜ਼ਾਰ ਗਿਆਰਾਂ ਚ, ਸਿੱਖ ਕੌਮ ਨੇ ਉਹਨਾਂ ਨੂੰ ਜੜੋਂ ਨਕਾਰਤਾ ਔਰ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਜੀ।
ਔਰ ਸਾਨੂੰ ਸਿੱਖ ਸੰਗਤ ਨੇ ਚੁਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਭੇਜਿਆ ਹੈ।
ਜੀ।
ਔਰ ਅਸੀਂ ਸਿੱਖਾਂ ਦੀ ਨੁਮਾਇੰਦ ਸਹੀ ਰੂਪ ਵਿੱਚ ਨੁਮਾਇੰਦਗੀ ਕਰਦੇ ਹਾਂ।
ਜੀ।
ਔਰ ਹੁੱਡਾ ਨੇ ਜੋ ਇਹ ਲਹਿਦਾ ਕਮੇਟੀ ਬਣਾਈ ਹੈ, ਗੈਰ ਸੰਵਿਧਾਨਕ ਹੈ।
ਜੀ।
ਔਰ ਹੁੱਡਾ ਨੇ ਇੱਕ ਬਿਆਨ ਦਿੱਤਾ ਹੈ ਔਰ ਉਸਨੇ ਕਿਹਾ ਹੈ ਕਿ ਕੋਈ ਸੁਪਰੀਮ ਕੋਰਟ ਵਿੱਚ ਇਸ ਨੂੰ ਚੈਲੰਜ ਕਰੇ।
ਜੀ।
ਔਰ ਮੈਂ ਸਿੱਖਾਂ ਦਾ ਚੁਣਿਆ ਨੁਮਾਇੰਦਾ, ਉਹ ਮੇਰਾ ਹੱਕ ਬਣਦਾ ਹੈ।
ਜੀ। ਜੀ।
ਔਰ ਮੈਂ ਆਪਣੇ ਤੌਰ ਤੇ ਜਿਹੜੀ ਸੁਪਰੀਮ ਕੋਰਟ ਵਿੱਚ ਜਿਹੜੀ ਇਹ Petition ਪਾਈ ਹੈ ਔਰ ਮੈਂ ਉੱਥੋਂ ਇਨਸਾਫ ਮੰਗਣਾ ਚਾਹੁੰਦਾ ਕਿ ਜਿਹੜੇ ਸਾਰੇ ਇੱਥੇ ਦੇ ਇਲੈਕਟਡ ਮੈਂਬਰ ਹਾਂ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹੀ ਰੂਪ ਵਿੱਚ ਚਲਾ ਰਹੇ ਹਾਂ।
ਜੀ। ਜੀ। ਜੀ ਜੀ।
ਇਹ ਲੋਕ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਸਰਕਾਰ ਉਹਨਾਂ ਨੂੰ ਅੱਗੇ ਕਰਕੇ ਸਿੱਖ ਕੌਮ ਵਿੱਚ ਫੁੱਟ ਪਾਉਣਾ ਚਾਹੁੰਦੀ ਹੈ ਔਰ ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਜੀ। ਹਰਭਜਨ ਜੀ, ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਹੈ ਕਿ ਕੋਈ ਇੱਕ ਹੋਰ ਤਾਜ਼ਾ Petition ਵੀ ਤੁਹਾਡੇ ਵੱਲੋਂ ਪਾਈ ਗਈ ਹੈ। ਉਹ ਕਿਹੜੀ Petition ਹੈ ਤੇ ਉਸ ਵਿੱਚ ਕੀ ਮੰਗ ਰੱਖੀ ਗਈ ਹੈ?
ਮੈਂ ਇਸ Petition 'ਚ ਇਹੀ ਮੰਗ ਰੱਖੀ ਆ ਵੀ ਜਿਹੜੀ ਇਹ ਬਿੱਲ ਬਣਿਆ ਇਹ ਗੈਰ ਸੰਵਿਧਾਨਕ ਹੈ, ਇਹਨੂੰ ਖਾਰਜ ਕੀਤਾ ਜਾਏ, ਇਹ ਤੇ ਰੋਕ ਲਾਈ ਜਾਵੇ।
ਕਾਨੂੰਨ ਦੀ ਮਦਦ ਹੁਣ ਤਾਂ ਲਈ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਕਾਫੀ ਚਿਰ ਇੰਤਜ਼ਾਰ ਰਿਹਾ ਕਿ SGPC ਕਾਨੂੰਨ ਦਾ ਰੁਖ ਕਰੇਗੀ, ਪਰ ਲਗਾਤਾਰ SGPC ਨੇ ਕਿਹਾ ਕਿ ਕਾਨੂੰਨੀ ਰੂਪ ਇਸ ਵਿੱਚ ਕੋਈ ਵੀ ਕਾਨੂੰਨੀ ਮਦਦ ਨਹੀਂ ਲਈ ਜਾਏਗੀ, ਪਰ ਆਖਰਕਾਰ ਕਾਨੂੰਨ ਦਾ ਰੁਖ ਤਾਂ ਕਰਨਾ ਹੀ ਪਿਆ SGPC ਨੂੰ।
ਦੇਖੋ, ਜਿਹੜੇ ਜੇ ਸਾਡੇ ਦੋ ਧਾਰਾਵਾਂ ਨੇ ਗੁਰਦੁਆਰੇ, ਇੱਕ ਪਚਾਸੀ ਸੈਕਸ਼ਨ ਹੈ, ਇੱਕ ਸਤਾਸੀ ਸੈਕਸ਼ਨ ਹੈ।
ਜੀ।
ਔਰ ਜੋ ਪਚਾਸੀ ਸੈਕਸ਼ਨ ਗੁਰਦੁਆਰਾ ਸਾਹਿਬਾਨ ਆਉਂਦੇ ਨੇ, ਇਹ ਭਾਰਤ ਸਰਕਾਰ ਦੀ ਨੋਟੀਫਿਕੇਸ਼ਨ ਦੁਆਰਾ ਆਉਂਦੇ ਨੇ।
ਜੀ। ਜੀ।
ਔਰ ਜਿਹੜੀ ਸਟੇਟ ਸਰਕਾਰ ਹੈ ਉਹਦਾ ਕੋਈ ਨਹੀਂ ਹੱਕ ਬਣਦਾ ਕਿ ਉਹਦੇ 'ਚ ਦਖਲ ਦੇਵੇ।
ਜੀ।
ਔਰ ਅਸੀਂ ਇਹ ਉਡੀਕ ਕਰਦੇ ਹੀ ਭਾਰਤ ਸਰਕਾਰ ਨੂੰ ਵੀ ਇਹ ਕਦਮ ਚੁੱਕਣਾ ਚਾਹੀਦਾ ਔਰ ਜਿਹੜੀ ਸਟੇਟ ਸਰਕਾਰ ਉਹ ਉਸ ਵਿੱਚ ਤੋਂ ਬਾਜ਼ ਆਉਣਾ ਚਾਹੀਦਾ।
ਜੀ।
ਪਰ ਉਹਦੀ ਵੇਟ ਕਰਕੇ ਮੈਂ ਆਪਣਾ ਜਿਹੜਾ ਹੱਕ ਮੰਗਣਾ ਚਾਹਿਆ ਔਰ ਇਸ ਕਰਕੇ ਮੈਂ ਜਿਹੜੀ ਇਹ Petition ਹੈ ਇਹ ਸੁਪਰੀਮ ਕੋਰਟ ਵਿੱਚ ਪਾਈ ਹੈ।
ਜੀ।